ਕਿ ਆਪਾਂ ਪਿੰਡ ਪਿੰਡ ਜਾ ਕੇ ਹਰੇਕ ਭੈਣ ਭਰਾ ਨੂੰ ਨਾਲ ਲੈ ਕੇ ਇਸ ਗੱਲ ਦਾ ਦਾ ਤੋਂ ਪ੍ਰੇਰਿਤ ਕਰੀਏ ਕਿ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਲੱਗੇ ਨੇ, ਉਹਨਾਂ ਨੂੰ ਬਚਾਈਏ। ਦੇਖੋ, ਗੱਲ ਇਹ ਆ ਕਿ ਇਹ ਨਸ਼ਾ ਜਿਹੜਾ ਭਿਆਨਕ ਨਸ਼ਾ, ਇਹ ਜਿਨ੍ਹਾਂ ਦੇ ਘਰ ਦੇ ਵਿੱਚ ਵੜਿਆ, ਉਹਨਾਂ ਦਾ ਮੈਂ ਸਮਝਦਾ ਕਿ ਇੱਥੇ ਦੁਨੀਆ ਦੇ ਨਰਕ ਹੀ ਆ, ਕਿਉਂਕਿ ਉਹ ਬੰਦਾ ਨਾ ਮਾਂ ਨੂੰ ਮਾਂ ਸਮਝਦਾ, ਨਾ ਭੈਣ ਨੂੰ ਭੈਣ ਸਮਝਦਾ, ਨਾ ਪਿਓ ਨੂੰ ਪਿਓ ਸਮਝਦਾ ਤੇ ਨਾ ਕੋਈ ਘਰ ਦੇ ਵਿੱਚ ਭਾਂਡਾ ਟੀਂਡਾ ਹੀ ਰਹਿਣ ਦਿੰਦਾ। ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਅੱਗ ਬਲ ਰਹੀ, ਉਹਨਾਂ ਨੂੰ ਪੁੱਛੋਗੇ ਉਹ ਕਿੱਡਾ ਬੁਰੇ ਹਾਲਾਤ ਉਹਨਾਂ ਦੇ ਘਰਾਂ ਦੇ। ਸੋ ਸਰਕਾਰ ਨੇ ਬੜਾ ਵਧੀਆ ਇੱਕ ਉਦਮ ਉਪਰਾਲਾ ਕੀਤਾ, ਚਾਹੇ ਇੱਥੇ ਕਈ ਝੂਠੀਆਂ ਸਹੁੰਆਂ ਉਦੋਂ ਗੁਟਕਾ ਸਾਹਿਬ ਫੜ ਕੇ ਖਾ ਕੇ ਤੇ ਸਰਕਾਰ ਬਣਾ ਕੇ, ਉਦੋਂ ਆਪਾਂ ਨੂੰ ਉਮੀਦ ਸੀ ਕਿ ਕੈਪਟਨ ਅਮਰਿੰਦਰ ਸਿੰਘ ਬੜਾ ਧੱਕੜ ਚੀਫ ਮਿਨਿਸਟਰ ਹੈ ਕਿ ਜਿਹਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਹੈ ਤੇ ਨਸ਼ੇ ਕੱਢ ਦੂਗਾ। ਉਦੋਂ ਪਿੰਡ ਪਿੰਡ ਵਿੱਚ ਨਸ਼ੇ, ਘਰ ਘਰ ਵਿੱਚ ਨਸ਼ੇ ਦੀ ਗੱਲ ਚੱਲਦੀ ਸੀ, ਸਾਰੇ ਪੀੜਤ ਸੀ ਤੇ ਸਾਰਿਆਂ ਨੇ ਇੱਕ ਪਾਸੇ ਕਰਕੇ ਉਹਨੂੰ ਪਝੱਤਰ ਅਠੱਤਰ ਸੀਟਾਂ ਦੇ ਉੱਤੇ ਪੰਜਾਬ ਦਾ ਚੀਫ ਮਿਨਿਸਟਰ ਬਣਾਇਆ। ਪਰ ਉਹ ਝੂਠੀ ਸਹੁੰ ਇਹੋ ਜਿਹੀ ਲੈ ਕੇ ਬੈਠੀ ਕਿ ਉਹਨਾਂ ਦਾ ਪੰਜਾਬ ਚੋਂ ਨਾਮੋ ਨਿਸ਼ਾਨ ਹੀ ਖਤਮ ਹੋ ਗਿਆ। ਜਿਹਨਾਂ ਕੀਤਾ ਕੱਖ ਨਹੀਂ ਤੇ ਫਿਰ ਉਹ ਤੋਂ ਬਾਅਦ ਨਾਮੋ ਨਿਸ਼ਾਨ ਹੀ ਖਤਮ ਹੋ ਗਿਆ। ਇਹ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਤਹੱਈਆ ਕੀਤਾ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਔਰ ਬੜੇ ਤਗੜੇ ਜ਼ੋਰ ਨਾਲ ਲੱਗੇ ਹੋਏ ਆ। ਜਿਸ ਤਰ੍ਹਾਂ ਅਸੀਂ ਪਿੰਡਾਂ ਦੇ ਵਿੱਚ ਲੱਗੇ ਆ, ਐਸਐਚਓ ਸਾਹਿਬ, ਬੀਡੀਓ ਸਾਹਿਬ, ਸਾਰਾ ਪ੍ਰਸ਼ਾਸਨ ਉਹਨਾਂ ਨੇ ਲਾਇਆ ਕਿ ਜੇ ਕਿਸੇ ਦੀ ਕੋਈ ਨਸ਼ਾ ਛਡਾਉਣ ਵਾਸਤੇ ਵੀ ਸਾਡੇ ਕੋਲ ਆਉਂਦਾ ਵਾ ਤੇ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜਾਂਗੇ ਔਰ ਉਹਦਾ ਜਿੰਨਾ ਖਰਚਾ ਹੋਊਗਾ ਸਰਕਾਰ ਕਰੂਗੀ। ਜੇ ਕੋਈ ਤੁਹਾਡੇ ਪਿੰਡ ਦੇ ਵੀ ਬੱਚੇ ਹੈਗੇ ਤਾਂ ਸਾਨੂੰ ਦੱਸੋ, ਉਹਨਾਂ ਨੂੰ ਕਰਾਈਏ ਡੀ ਐਡਿਕਸ਼ਨ ਸੈਂਟਰ ਦੇ ਵਿੱਚ। ਰਹੀ ਗੱਲ ਜਿਹੜਾ ਵੇਚਦਾ ਵਾ, ਅੱਜ ਆਪਾਂ ਇਹ ਪ੍ਰਣ ਕਰਨਾ ਵਾ ਕਿ ਅਸੀਂ ਉਸ ਬੰਦੇ ਦੀ ਮਦਦ ਨਹੀਂ ਕਰਨੀ। ਮੈਂ ਤਾਂ ਨਹੀਂ ਬਿਲਕੁਲ ਵੀ ਕਰਨੀ। ਇਸ ਗੱਲ ਦਾ ਮੇਰੇ ਨਾਲ ਕੋਈ ਗੁੱਸਾ ਗਿਲਾ ਨਾ ਕਰੇ ਭਾਜੀ, ਉਹਦੇ ਕੋਲ ਥੋੜਾ ਫੜਿਆ ਗਿਆ, ਉਹਦੇ ਕੋਲ ਜ਼ਿਆਦਾ ਫੜਿਆ ਗਿਆ, ਉਹਦੀ ਫਾਈਲ ਲੱਗੀ ਸੀ ਜੀ, ਉਹਦਾ ਵੀਜ਼ਾ ਲੱਗਾ ਸੀ ਜੀ, ਇਹ ਕੰਮ ਨਹੀਂ ਜੇ ਚੱਲਣਾ। ਜੇ ਵੀਜ਼ੇ ਵਾਲੇ ਨੂੰ ਜਾਂ ਫਾਈਲ ਵਾਲੇ ਨੂੰ ਕੋਈ ਸ਼ਰਮ ਨਹੀਂ ਤੇ ਭਾਈ ਆਪਾਂ ਨੂੰ ਕੋਈ ਸ਼ਰਮ ਨਹੀਂ, ਆਪਾਂ ਵੀ ਉਹਦੀ ਮਦਦ ਨਹੀਂ ਕਰਨੀ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਅੱਜ ਆਪਾਂ ਪ੍ਰਣ ਕਰਨਾ। ਤੇ ਇਹ ਜਿਹੜਾ ਨਸ਼ਾ ਵਾ, ਇਹ ਜਿਹਦੇ ਘਰ ਲੱਗਾ, ਮੇਰੇ ਵੀਰੋ, ਇਹ ਨਾ ਵੇਖੋ ਕਿ ਫਲਾਣੇ ਦੇ ਘਰ ਆ, ਸਾਨੂੰ ਕੀ, ਇਹ ਜੇ ਗੁਆਂਢੀ ਦੇ ਅੱਗ ਲੱਗੀ ਤੇ ਕਿਤੇ ਨਾ ਕਿਤੇ ਸੇਕ ਆਪਾਂ ਨੂੰ ਜ਼ਰੂਰ ਲੱਗ ਸਕਦਾ। ਇਸ ਗੱਲ ਦਾ ਖਿਆਲ ਰੱਖਿਓ। ਕੋਸ਼ਿਸ਼ ਕਰੋ ਕਿ ਜਦੋਂ ਬਿਮਾਰੀ ਲੱਗਦੀ ਹੈ, ਜੇ ਉਹਨੂੰ ਸ਼ੁਰੂ 'ਚ ਹੀ ਫੜ ਲਈਏ ਤੇ ਉਹ ਕੰਟਰੋਲ ਹੋ ਜਾਂਦੀ ਆ, ਤੇ ਜੇ ਨਾ ਕਰੀਏ ਫਿਰ ਵੱਧਦੀ ਵੱਧਦੀ ਵੱਧ ਜਾਂਦੀ ਹੈ। ਜੇ ਇਹ ਬਿਮਾਰੀ ਨੂੰ ਆਪਾਂ ਕਿਸੇ ਦੇ ਘਰ ਵਿੱਚ ਲੱਗੀ ਵੇਖ ਲਈਏ ਤੇ ਉੱਥੇ ਕੰਟਰੋਲ ਕਰੀਏ, ਉਹਨਾਂ ਦੀ ਵੀ ਮਦਦ ਕਰੀਏ, ਸ਼ਾਇਦ ਉਹਨਾਂ ਦਾ ਵੀ ਕੋਈ ਬਚਾਅ ਹੋ ਜਾਵੇ ਤੇ ਸਾਡਾ ਤੇ ਹੋ ਹੀ ਜਾਣਾ ਫਿਰ। ਸੋ ਆਪਾਂ ਨੂੰ ਸਾਰਿਆਂ ਨੂੰ, ਮੋਹਤਬਰ ਸੱਜਣਾਂ ਨੂੰ ਰਲ ਕੇ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾਉਣਾ ਪਊਗਾ। ਇਹ ਸਰਕਾਰ ਜਿਹੜੀ ਚੰਗੇ ਕੰਮ ਕਰ ਰਹੀ ਹੈ, ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਆ, ਕੋਆਰਡੀਨੇਟਰ ਖੜੇ ਨੇ ਮੇਰੇ ਨਾਲ ਗਿੱਲ ਸਾਹਿਬ, ਔਰ ਡੇਲੀ ਮੀਟਿੰਗਾਂ ਚੱਲਦੀਆਂ, ਡੇਲੀ ਪੁੱਛਦੇ ਆ। ਨਹੀਂ ਤੇ ਭਾਈ ਕਿਸੇ ਨੇ ਅਜੇ ਤੱਕ ਪੁੱਛਿਆ ਹੀ ਨਹੀਂ ਕਿ ਆਪਾਂ ਨਸ਼ੇ ਦੇ ਮੁੱਦੇ ਤੇ ਕੀ ਕਰਨਾ। ਪੁਲਿਸ ਦੀਆਂ ਡਿਊਟੀਆਂ ਲੱਗ ਜਾਂਦੀਆਂ, ਐਸਐਸਪੀ ਸਾਹਿਬ ਵੇਖੋ ਜੀ ਕਿੱਦਾਂ ਜੀ ਇੱਥੇ ਨਸ਼ੇ ਦਾ ਬੜਾ ਰੌਲਾ ਵੇਖੋ ਜੀ। ਉਹ ਐਸਐਚਓ ਨੂੰ ਕਹਿ ਦਿੰਦੇ ਸੀ, ਗੁੱਸਾ ਨਾ ਕਰਿਓ ਕਰਮਪਾਲ, ਉਹ ਐਸਐਚਓ ਨੂੰ ਕਹਿ ਦਿੰਦੇ, ਐਸਐਚਓ ਕਾ ਐਸਆਈ ਨੂੰ ਕਹਿ ਦਿੰਦਾ, ਐਸਆਈ ਸਾਮੀ ਬਣਾ ਲੈਂਦਾ ਉਹਨਾਂ ਨੂੰ ਬਾਅਦ ਚ। ਉਹ ਕਹਿੰਦਾ ਤੁਰੇ ਆਓ, ਜੋ ਮਰਜ਼ੀ ਕਰੀਓ, ਸਾਨੂੰ ਇੰਨਾ ਕੁ ਦੇਈ ਜਾਓ। ਇਹੋ ਕੁਛ ਹੁੰਦਾ ਰਿਹਾ ਕਿ ਨਹੀਂ ਹੁੰਦਾ ਰਿਹਾ?
ਤੇ ਹੁਣ ਆਹ ਬਹੁਤ ਵਧੀਆ ਮੁੰਡਾ ਆਪਣੇ ਕੋਲ ਐਸਐਚਓ ਲੱਗੇ ਆ ਕਰਮਪਾਲ, ਇਹਨੂੰ ਕੋਟਲੇ ਗੁੱਜਰਾਂ ਤੋਂ ਕਿਸੇ ਨੇ ਇਤਲਾਹ ਕੀਤੀ, ਸਵੇਰੇ ਤੜਕੇ ਚਾਰ ਵਜੇ ਦੋ ਚੁੱਕੇ ਤੇ ਚੁੱਕ ਕੇ ਦੇ ਅੰਦਰ ਦਿੱਤੇ ਆ। ਭਾਈ ਫਿਰ ਜੇ ਇਸ ਕੰਮ ਨੂੰ ਨੱਥ ਪਾਉਣੀ ਫਿਰ ਸਟ੍ਰਿਕਟ ਤੋਂ ਹੋਣਾ ਪਊ, ਪਰ ਤੁਹਾਨੂੰ ਦੱਸਣਾ ਪਊ ਕਿ ਕੌਣ ਬੰਦੇ ਆ ਕੇ ਸਾਡੇ ਪਿੰਡ ਦੇ ਵੇਚਦੇ ਆ ਜਾਂ ਸਾਡੇ ਪਿੰਡ ਦੇ ਬੰਦੇ ਕਿਹੜੇ ਵੇਚਦੇ ਆ। ਇਹ ਤੁਹਾਡੇ ਤੋਂ ਸ਼ੁਰੂਆਤ ਹੋਣੀ। ਮੇਰੇ ਧਿਆਨ ਚ ਲਿਆਓ, ਐਸਐਚਓ ਸਾਹਿਬ ਦੇ ਧਿਆਨ ਚ ਲਿਆਓ। ਸਾਡੀ ਸਰਕਾਰ ਨੇ ਇੱਕ ਨੰਬਰ ਜਾਰੀ ਕੀਤਾ। ਕਿਸੇ ਵੇਲੇ ਆਪਾਂ ਡਰ ਜਾਂਦੇ ਆ ਕਿ ਯਾਰ ਐਵੇਂ ਮਾੜੇ ਬੰਦੇ ਨਾਲ ਵੈਰ ਪਵਾਉਣ ਵਾਲੀ ਗੱਲ ਆ ਕਿ ਜੇ ਆਪਾਂ ਦੱਸਿਆ ਕਿ ਭਾਈ ਆਹ ਬੰਦਾ ਨਸ਼ਾ ਵੇਚਦਾ, ਕਈ ਵਾਰ ਉਹ ਥੱਲੇ ਪੁਲਿਸ ਵਾਲੇ ਥੱਲੇ ਵੀ ਦੱਸ ਦਿੰਦੇ ਆ ਕਿ ਤੇਰੀ ਤੇ ਫਲਾਨਾ ਸਿੰਘ ਨੇ ਸ਼ਿਕਾਇਤ ਕੀਤੀ, ਉਹ ਫਿਰ ਬੰਦਿਆਂ ਦੇ ਵੈਰ ਪੈਣ ਵਾਲੀ ਗੱਲ ਬਣ ਜਾਂਦੀ। ਇੱਕ ਸਾਡੀ ਸਰਕਾਰ ਨੇ ਨੰਬਰ ਜਾਰੀ ਕੀਤਾ ਵਾ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ, ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਜਿਹੜਾ ਬੰਦਾ ਵੀ ਨਸ਼ਾ ਵੇਚਦਾ ਉਹ ਤੇ ਦੱਸੋ, ਉਹਦਾ ਨਾਂ ਗੁਪਤ ਰੱਖਿਆ ਜਾਊ ਰੱਖਿਆ ਜਾਊਗਾ ਔਰ ਉਸ ਬੰਦੇ ਤੇ ਇਮੀਡੀਏਟਲੀ ਐਕਸ਼ਨ ਹੋਊਗਾ ਸਰਕਾਰ ਵੱਲੋਂ, ਸੀਐਮ ਹਾਊਸ 'ਚ ਨੰਬਰ ਚੱਲਦਾ। ਸੋ ਮੇਰੀਆਂ ਤੇ ਤੁਹਾਨੂੰ ਇਹ ਬੇਨਤੀ ਆ ਕਿ ਆਪਾਂ ਤਗੜੇ ਹੋ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਈਏ ਤਾਂ ਕਿ ਰਲ ਮਿਲ ਕੇ ਆਪਾਂ ਸਾਰੇ ਇਸ ਨਸ਼ੇ ਨੂੰ ਜਿਹੜੀ ਆ ਨੱਥ ਪਾਉਣ ਦੀ ਕੋਸ਼ਿਸ਼ ਕਰੀਏ। ਅੱਜ ਦਾ ਮੇਨ ਮਕਸਦ ਮਕਸਦ ਤੇ ਸਾਡਾ ਇਹੀ ਸੀਗਾ, ਪਰ ਮੈਂ ਮਾੜੀ ਮੋਟਾ ਝੋਨੇ ਦਾ ਸੀਜ਼ਨ ਵੇਖ ਕੇ ਕਿਤੇ ਨਾ ਕਿਤੇ ਸਰਕਾਰ ਦੀ ਨਿੱਕੀ ਜਿਹੀ ਇੱਕ ਦੀ ਗੱਲ ਕਰ ਦਿੰਦਾ, ਕਿਉਂਕਿ ਮੈਨੂੰ ਚੇਤਾ ਆ ਗਿਆ ਰਾਹ 'ਚ ਆਉਂਦੇ ਆ ਕਿ ਅੱਗੇ ਆਪਾਂ ਅੱਜ ਤੋਂ ਦੋ ਚਾਰ ਪੰਜ ਸਾਲ ਪਹਿਲਾਂ ਅਖਬਾਰਾਂ ਦੇ ਵਿੱਚ ਇਹ ਖਬਰਾਂ ਪੜ੍ਹਦੇ ਹੁੰਦੇ ਹਾਂ ਜੀ, ਦੋ ਦਿਨ ਦਾ ਕੋਲਾ ਰਹਿ ਗਿਆ, ਇੱਕ ਦਿਨ ਦਾ ਕੋਲਾ ਰਹਿ ਗਿਆ। ਆਹ ਡੀਸੀਆਂ ਦੇ ਦਫ਼ਤਰਾਂ ਦੇ ਟਾਈਮ ਜਿਹੜੇ ਆ ਉਹ ਅੱਠ ਤੋਂ ਪੰਜ ਬਾਰਾਂ ਕਰ ਦਿੱਤੇ ਗਏ ਆ, ਕਿਉਂਕਿ ਬੱਤੀ ਜਿਹੜੀ ਉਹ ਬਚਾਉਣੀ ਪਊਗੀ, ਸਹੀ ਕਿਸਾਨਾਂ ਨੂੰ ਬੱਤੀ ਦੇਣੀ ਹੈ। ਹੁਣ ਕਦੇ ਪੜ੍ਹਿਆ ਜੇ ਕਿ ਕੋਲਾ ਇੱਕ ਦਿਨ ਦਾ ਰਹਿ ਗਿਆ, ਦੋ ਦਿਨ ਦਾ ਰਹਿ ਗਿਆ, ਤੇ ਬੱਤੀ ਵੀ ਦੇਣੇ ਟਿਕਾ ਕੇ, ਤੇ ਡੀਸੀਆਂ ਦੇ ਦਫ਼ਤਰ ਵੀ ਨੌ ਤੋਂ ਪੰਜ। ਕੰਮ ਕਰਨ ਵਾਲਾ ਬੰਦਾ ਹੋਣਾ ਚਾਹੀਦਾ, ਸਾਰੇ ਹੱਲ ਲੱਭ ਜਾਂਦੇ ਆ। ਸੀਐਮ ਨੇ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਕਿ ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਆ, ਜਿਹੜੇ ਕੋਈ ਪੰਜਾਹ ਹਜ਼ਾਰ, ਕੋਈ ਲੱਖ, ਕੋਈ ਡੇਢ ਲੱਖ ਰੁਪਈਆ ਤਨਖਾਹ ਲੈ ਰਿਹਾ, ਉਹ ਨੌ ਤੋਂ ਪੰਜ ਜਾਣ, ਤੇ ਜਿਹੜਾ ਅੰਨਦਾਤਾ ਸਾਰਿਆਂ ਦਾ ਢਿੱਡ ਭਰਦਾ ਉਹ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਵਧਾਉਂਦਾ ਫਿਰਦਾ। ਉਹਨੇ ਇਹ ਵੀ ਦਿਨੇ ਕਰੋ ਬੱਤੀ, ਇਹਨਾਂ ਨੂੰ ਕਿਉਂ ਦਿਨੇ ਬੱਤੀ ਮਿਲ ਸਕਦੀ? ਉਹਦਾ ਉਸ ਗੱਲ ਨੇ ਕਈ ਵਾਰ ਵੇਖਿਆ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਮੋਟਰਾਂ ਬੰਦ ਪਈਆਂ ਔਰ ਟੇਲਾਂ ਤੱਕ ਪਾਣੀ ਜਿਹੜਾ ਨਹਿਰਾਂ ਦਾ ਜਿਹੜਾ ਪਹੁੰਚਾ ਦਿੱਤਾ। ਮਤਲਬ ਜ਼ਿਮੀਂਦਾਰਾਂ ਲਈ ਤਗੜੇ ਹੋ ਕੇ ਉਹਨੇ ਬਹੁਤ ਵਧੀਆ ਕੰਮ ਕੀਤੇ ਆ। ਔਰ ਆ ਵੀ ਨਸ਼ੇ ਮੁਕਤੀ ਵਾਲਾ ਅਸੀਂ ਲੱਗੇ ਹੋਏ ਆ, ਤਗੜੇ ਹੋ ਕੇ ਲੱਗੇ, ਲੋਕ ਸ਼ਿਕਾਇਤਾਂ ਕਰ ਰਹੇ ਆ। ਫਿਰ ਵੀ ਮੈਂ ਬੇਨਤੀ ਕਰਦਾ ਜੇ ਕਿਸੇ ਦਾ ਕੋਈ ਇਲਾਜ ਵੀ ਕਰਾਉਣਾ ਤਾਂ ਸਾਨੂੰ ਦੱਸਿਓ, ਆਪਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਭਰਤੀ ਕਰਾਵਾਂਗੇ, ਫ੍ਰੀ ਆਫ ਕਾਸਟ ਸਾਰਾ ਇਲਾਜ ਹੋਣਾ। ਸਰਪੰਚ ਸਾਹਿਬ ਇਹਨਾਂ ਗੱਲਾਂ ਦਾ ਖਿਆਲ ਰੱਖਿਓ, ਕੋਈ ਵੀ ਆਪਣੇ ਕੋਲ ਆਵੇ, ਗੁਰਨੂਰ ਸਿੰਘ ਜੀ, ਆਪਾਂ ਮਾੜੇ ਬੰਦੇ ਦੀ ਯਾਰ ਮਦਦ ਨਹੀਂ ਕਰਨੀ, ਉਹਨੂੰ ਪਹਿਲਾਂ ਹੀ ਹੱਥ ਜੋੜਦੇ ਨੂੰ ਕਿ ਭਰਾ ਸੌਰੀ। ਮੇਰੇ ਕੋਲ ਅੱਜ ਇੱਕ ਬੀਬੀਆਂ ਆਈਆਂ ਸੀ ਸਵੇਰੇ, ਮੁੰਡੇ ਉਹਨਾਂ ਦੇ ਨੇ ਗੋਲੀਆਂ ਚਲਾਈਆਂ। ਤੁਸੀਂ ਪੜ੍ਹਿਆ ਹੋਣਾ, ਇੱਕ ਵੀਡੀਓ ਵਾਇਰਲ ਹੋਈ, ਅਖਬਾਰਾਂ 'ਚ ਲੱਗੀ, ਚਵਿੰਡਾ ਤੇ ਵੀ ਜਿਹੜੀ ਇੱਕ ਬੇਕਰੀ ਵਾਲੇ ਨੂੰ ਗੋਲੀਆਂ ਗਾਲੀਆਂ ਮਾਰ ਕੇ ਗਏ। ਮੇਰੇ ਘਰ ਆਈਆਂ, ਮੈਂ ਤਾਂ ਸੌ ਬੰਦੇ 'ਚ ਹੱਥ ਜੋੜਦੇ, ਮਹਾਲ ਪਾਓ, ਜੇ ਤੁਸੀਂ ਆਪਦੇ ਬੱਚਿਆਂ ਨੂੰ ਨਹੀਂ ਸਮਝਾ ਸਕਦੇ ਤੇ ਅਸੀਂ ਤੁਹਾਡੀ ਮਦਦ ਕਰ ਕਿਹੜੀ ਗੱਲ ਤੋਂ ਕਰੀਏ? ਹੁਣ ਇੱਥੇ ਜੇ ਕੋਈ ਕਾਰੋਬਾਰ ਕਰਨੇ ਆ, ਕੰਮ ਕਰਨੇ, ਕੋਈ ਗੁਨਾਹ ਤਾਂ ਨਹੀਂ, ਤੇ ਜੇ ਕਿਸੇ ਦਾ ਚੰਗਾ ਕਾਰੋਬਾਰ ਆ ਤੇ ਇਹ ਉੱਠ ਕੇ ਕੱਲ ਦੇ ਛੋਕਰੇ ਜੇ ਲੋਕਾਂ ਨੂੰ ਗੋਲੀਆਂ ਮਾਰਨ, ਤਾਂ ਫਿਰ ਇਹਨਾਂ ਦਾ ਕੀ ਹਸ਼ਰ ਹੋਣਾ ਚਾਹੀਦਾ, ਕੀ ਇਲਾਜ ਹੋਣਾ ਚਾਹੀਦਾ? ਮਾਂ ਉਹਦੀ ਰੋਂਦੀ ਸੀ, ਮਾਂ ਸਮਝਾਉਂਦੀ ਨਹੀਂ, ਇਹਦੀ ਮੁੰਡਾ ਬਚਾ ਦਿਓ। ਮੈਂ ਭਾਈ ਹੁਣ ਕਿੱਥੋਂ ਬਚਾ ਦਵਾਂ ਜਦੋਂ ਗੋਲੀਆਂ ਮਾਰਨੀਆਂ, ਮਾੜੇ ਕੰਮ ਕਰਨੇ ਆ। ਹੁਣ ਉਹ ਪਹਿਲੀਆਂ ਗੱਲਾਂ ਗਈਆਂ ਕਿ ਆਪਾਂ ਕਿਸੇ ਮਾੜੇ ਬੰਦੇ ਨੂੰ ਸ਼ਾਬਾਸ਼ ਜਾਂ ਥਾਪੜਾ ਦੇਣਾ ਹੀ ਨਹੀਂ। ਇਹ ਗੱਲ ਦੀ ਅੱਜ ਆਪਾਂ ਖਾ ਸਹੁੰ ਖਾ ਕੇ ਜਾਣੀ। ਤੇ ਤੁਸੀਂ ਮੇਰੀ ਗੱਲ ਯਾਦ ਰੱਖਿਓ, ਹੋਰ ਛੇ ਅੱਠਾਂ ਮਹੀਨਿਆਂ ਤੱਕ ਇਹ ਬੰਦੇ ਦੇ ਪੁੱਤ ਬਣ ਜਾਣਗੇ। ਇਹ ਆਪੋ ਆਪਣੇ ਘਰੋਂ ਪੈਲੀਆਂ 'ਚ ਪੱਠੇ ਵੱਢਦੇ ਮਿਲਿਆ ਕਰਨਗੇ, ਜਿਹੜੇ ਅੱਜ ਬੋਦਿਆਂ ਨੂੰ ਜੇਲਾਂ ਲਾ ਲਾ ਕੇ ਮੋਟਰਸਾਈਕਲਾਂ ਤੇ ਫਿਰਦੇ ਨੇ, ਨੰਬਰ ਪਲੇਟਾਂ ਬਣਾ ਦੋ, ਇਹ ਸਭ ਆਪੋ ਆਪਣੇ ਕੰਮਾਂ ਤੇ ਲੱਗ ਜਾਣਗੇ। ਕਿਉਂਕਿ ਇਹਨਾਂ ਨੂੰ ਜਦੋਂ ਇਹਨਾਂ ਨੂੰ ਸ਼ਾਬਾਸ਼ ਮਿਲਣੋਂ ਹਟ ਗਈ, ਸਾਨੂੰ ਮਾੜੇ ਬੰਦਿਆਂ ਦੀ ਲੋੜ ਹੀ ਨਹੀਂ। ਅੱਗੇ ਕੀ ਕਰਨਾ, ਫਲਾਨਾ ਸਿੰਘ ਨੇ ਕਹਿਣਾ ਮੇਰੇ ਕੋਲ ਬੜੇ ਮੁੰਡੇ ਆ ਜੀ, ਮੇਰੇ ਕੋਲ ਬੜੇ ਮੁੰਡੇ, ਅਸੀਂ ਕੀ ਕਰਾਉਣਾ ਭਾਈ ਮੁੰਡਿਆਂ ਤੋਂ? ਫਿਰ ਜੇ ਮੁੰਡੇ ਸੱਦੋਗੇ ਤਾਂ ਫਿਰ ਉਹਨਾਂ ਮਾੜੇ ਕੰਮ ਵੀ ਤੁਹਾਡੇ ਤੋਂ ਕਰਾਉਣੇ। ਸੋ ਇਸ ਕਰਕੇ ਆਪਾਂ ਸਾਰੇ ਅੱਜ ਦਾ ਇਹ ਗੱਲ ਦਾ ਪ੍ਰਣ ਕਰਨਾ ਕਿ ਆਪਾਂ ਕਿਸੇ ਮਾੜੇ ਬੰਦੇ ਦੀ ਜਿਹੜੀ ਮਦਦ ਨਹੀਂ ਕਰਨੀ। ਔਰ ਪਿੰਡ ਦੇ ਵਿੱਚ ਤੁਸੀਂ ਸਾਨੂੰ ਦੱਸੋ ਜੇ ਕੋਈ ਨਸ਼ਾ ਵੇਚਦਾ, ਕਿਉਂਕਿ ਵੇਖੋ ਇਹਨੂੰ ਸੀਰੀਅਸ ਲਿਓ, ਇਹਨੂੰ ਨਾਨ ਸੀਰੀਅਸ ਮਤਲਬ ਇਹ ਨਾ ਸਮਝ ਛੱਡੋ ਕਿ ਕੋਈ ਗੱਲ ਨਹੀਂ ਤਲਵੀਰ ਹੋਣੀ ਆਏ ਜਾਂ ਸਾਰੇ ਆਏ ਤੇ ਇੱਧਰੋਂ ਸੁਣ ਲਿਆ ਤੇ ਇੱਧਰੋਂ ਕੱਢਤਾ ਕਿ ਬੋਲ ਕੇ ਚਲ ਗਏ। ਇਹਨੂੰ ਸੀਰੀਅਸ ਲਿਓ। ਇਹ ਬਹੁਤ ਮਾੜੇ ਹਾਲਾਤ ਸਾਡੇ ਪੰਜਾਬ ਦੇ, ਜਿਹੜਾ ਸਾਡਾ ਰੰਗਲਾ ਪੰਜਾਬ ਜਾਣਿਆ ਜਾਂਦਾ ਸੀ, ਸਾਡੇ ਨੌਜਵਾਨ ਖੇਡਾਂ 'ਚ ਜਾਣੇ ਜਾਂਦੇ ਸੀ, ਸਾਡੀਆਂ ਪੰਜਾਬ ਦੀਆਂ ਭਰਤੀਆਂ ਹੁੰਦੀਆਂ, ਸਭ ਕੁਝ ਬੰਦ ਹੋ ਗਿਆ। ਗਰਾਊਂਡਾਂ 'ਚ ਗੋਡੇ ਗੋਡੇ ਘਾਹ ਹੋ ਕੇ ਖਾਲੀ ਪਈਆਂ, ਮੁੰਡੇ ਜਾਂਦੇ ਨਹੀਂ ਗਰਾਊਂਡਾਂ 'ਚ ਖੇਡਣ। ਅੱਗੇ ਚਹਿਲਾਂ ਪਹਿਲਾਂ ਗਰਾਊਂਡਾਂ 'ਚ ਹੁੰਦੀਆਂ ਸੀ। ਸੋ ਮੈਂ ਸਰਕਾਰ ਦੇ ਵੱਲੋਂ ਤੀਹ ਗਰਾਊਂਡਾਂ ਪਾਸ ਕਰਾ ਕੇ ਲਿਆ, ਮੈਂ ਹੌਲੀ ਹੌਲੀ ਸਾਰੇ ਪਿੰਡਾਂ ਦੀਆਂ ਕਰਾ ਦੇਣੀਆਂ, ਕਿਉਂਕਿ ਸਾਨੂੰ ਇਹ ਵੀ ਆ ਕਿ ਜੇ ਬੱਚਿਆਂ ਤੋਂ ਨਸ਼ਿਆਂ ਤੋਂ ਬਚਾਉਣਾ, ਸਾਨੂੰ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਜੋੜਨਾ ਪਊ, ਜ਼ਰੂਰੀ ਆ। ਔਰ ਗਰਾਊਂਡਾਂ ਹੋਣਗੀਆਂ ਤੇ ਫੇਰ ਹੀ ਇਹ ਜੁੜਨਗੇ। ਆਪਾਂ ਗਰਾਊਂਡ ਵੀ ਪਾਸ ਕਰਾ ਕੇ ਲਿਆਵਾਂਗੇ। ਤੁਹਾਡੇ ਹੈਗੀ ਜੀ ਇੱਥੇ ਜਗ੍ਹਾ ਹੈਗੀ ਲੱਗੇ ਹੋਈ ਤੇ ਪੰਚਾਇਤ ਚੋਂ ਦੇ ਦਿਓ, ਦਈਏ ਗਰਾਊਂਡ ਤੇ ਬਣਾਈਏ ਮੁੰਡਿਆਂ ਦੀ, ਹੈਂ ਉਹ ਕਰ ਲਓ ਇਹੋ ਜਿਹਾ ਹੱਲ ਹੈ। ਸੋ ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਇਹ ਕੋਸ਼ਿਸ਼ ਕਰੀਏ ਪਿੰਡਾਂ ਦੇ ਵਿੱਚ ਗਰਾਊਂਡਾਂ ਦਈਏ ਬੱਚਿਆਂ ਨੂੰ, ਬੱਚੇ ਤਗੜੇ ਹੋ ਗਏ ਜਿਹੜੇ ਉਹ ਖੇਡਾਂ ਵਾਲੇ ਪਾਸੇ। ਇਹ ਬੱਚੇ ਜਿਹੜੇ ਆ ਤੁਹਾਨੂੰ ਪਤਾ ਜਿੱਧਰ ਲਾ ਲਓ ਉੱਧਰ ਲੱਗ ਜਾਣੇ। ਅੱਜ ਜੇ ਆਪਾਂ ਨਾ ਸਮਝਾਇਆ ਤੇ ਇਹਨਾਂ ਨੂੰ ਮਾੜੇ ਬੰਦਿਆਂ ਨੇ ਫੜ ਲਿਆ ਤੇ ਫਿਰ ਮਾੜੇ ਪਾਸੇ ਲੱਗ ਜਾਣਗੇ, ਜੇ ਚੰਗੇ ਪਾਸੇ ਲਾਵਾਂਗੇ ਚੰਗੇ ਪਾਸੇ। ਸੋ ਇਹਨਾਂ ਨੂੰ ਆਪਾਂ ਖੇਡਾਂ ਨਾਲ ਜੋੜੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਵੀਰ ਤਰਸੇਮ ਸਿੰਘ ਜੀ ਆਪਾਂ ਨੂੰ ਇਸ ਗੱਲ ਦਾ ਪ੍ਰਣ ਕਰਾਉਣਗੇ ਕਿ ਆਪਾਂ ਕਿਸੇ ਨੇ ਮਾੜੇ ਬੰਦੇ ਦੀ ਮਦਦ ਨਹੀਂ ਕਰਨੀ। ਅੱਜ ਆਪਾਂ ਨੂੰ ਇਹਨਾਂ ਨੇ ਸਹੁੰ ਖਵਾਉਣੀ ਜਿਹੜੀ ਸਰਕਾਰ ਵੱਲੋਂ ਸਾਨੂੰ ਲੈਟਰ ਆਉਂਦੀ ਆ। ਸੋ ਬਹੁਤ ਬਹੁਤ ਤੁਹਾਡਾ ਸਰਪੰਚ ਸਾਹਿਬ ਧੰਨਵਾਦ, ਸਰਦਾਰ ਗੁਰਨੂਰ ਸਿੰਘ ਜੀ ਤੁਹਾਡਾ ਧੰਨਵਾਦ, ਤੁਹਾਡੀ ਸਮੁੱਚੀ ਟੀਮ ਦਾ, ਮੈਂਬਰ ਸਾਹਿਬਾਨ, ਜਿੰਨੇ ਵੀ ਪਿੰਡ ਦੇ ਮੋਹਤਬਾਰ ਵਿਅਕਤੀ ਇੱਥੇ ਬੈਠੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿੱਲ ਸਾਹਿਬ।
ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਆ ਕਿ ਆਪੋ ਆਪਣੀ ਜਗ੍ਹਾ ਤੇ ਖਲੋ ਕੇ ਆਪਾਂ ਇਹ ਪ੍ਰਣ ਕਰਨਾ ਕਿ ਅਸੀਂ ਕਿਸੇ ਵੀ ਮਾੜੇ ਅਨਸਰ ਦੀ ਜਿਹੜੀ ਆ ਮਦਦ ਨਹੀਂ ਕਰਨੀ। ਨਸ਼ਾ ਮੁਕਤੀ ਦੀ ਸਹੁੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮੱਦੀਪੁਰ ਪੰਧੇਰ ਖੁਰਦ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਦੇ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਰੂਰੀ ਬੇਨਤੀ ਰਹਿ ਗਈ ਹੈ ਕਿ ਜਿੱਥੇ ਤੀਹ ਤਰੀਕ ਤੱਕ ਪੰਜਾਬ ਸਰਕਾਰ ਵੱਲੋਂ ਇਹ ਪ੍ਰੋਗਰਾਮ ਚੱਲ ਰਹੇ ਨੇ ਨਾ ਯੁੱਧ ਨਸ਼ਿਆਂ ਵਿਰੁੱਧ, ਤੇ ਤੀਹ ਤਰੀਕ ਤੋਂ ਬਾਅਦ ਚ ਹਰ ਪਿੰਡ ਦੇ ਵਿੱਚ ਜਿਹੜਾ ਕਮੇਟੀਆਂ ਬਣਾ ਕੇ, ਇਹ ਨਾ ਸੋਚਿਆ ਜਾਵੇ ਵੀ ਤੀਹ ਤਰੀਕ ਤੱਕ ਪ੍ਰੋਗਰਾਮ ਚੱਲਣੇ ਆ। ਤੀਹ ਤੋਂ ਬਾਅਦ ਕੱਲੇ ਕੱਲੇ ਪਿੰਡ ਦੇ ਵਿੱਚ ਕਮੇਟੀਆਂ ਬਣਾ ਕੇ ਜਿੱਦਾਂ ਹੋਰ ਰਿਪੋਰਟਾਂ ਜਾਂਦੀਆਂ, ਇਦਾਂ ਤੁਹਾਡੇ ਪਿੰਡ ਦੀ ਜਿਹੜੀ ਰਿਪੋਰਟ ਹੈ ਤੇ ਇਹ ਜਿਹੜੀ ਮੁਹਿੰਮ ਹੈ ਚੱਲਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।